ਹੈਗਾ ਤੁਸੀਂ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਸ਼ਹਿਰ ਦੇ ਵੀ ਕੰਪੇਨ ਕੀਤੀ, ਕਿਹੋ ਜਿਹਾ ਲੱਗਦਾ ਮਾਹੌਲ ਤੁਹਾਨੂੰ?
ਦੇਖੋ, ਮੈਂ ਕਹੀ ਜਾਂਦਾ ਜੀ, ਇੱਕੋ ਆਵਾਜ਼ ਹੈ, ਪਾਰਟੀ ਵਾਜ ਤੋਂ ਉੱਪਰ ਉੱਠ ਕੇ ਵੀ ਇੱਕੋ ਆਵਾਜ਼ ਹੈ ਵੀ ਯਾਰ ਜਿਹਦੀ ਸਰਕਾਰ ਹੈ ਆਪਾਂ ਡਿਵੈਲਪਮੈਂਟ ਦੇ ਲਈ, ਕਿਉਂਕਿ ਲੋਕਾਂ ਨੇ ਕੱਲੀਆਂ ਗੱਲਾਂ ਨਹੀਂ, ਲੋਕਾਂ ਨੇ ਦੇਖਿਆ ਵੀ ਇੰਨੇ ਪੈਸੇ ਆਏ ਆ। ਪਿੰਡਾਂ ਤੋਂ ਜਿਹੜੇ ਮਰਜ਼ੀ ਪਿੰਡ ਜਾ ਕੇ ਬੈਠ ਜਾਓ, ਪੁੱਛੋ ਵੀ ਕਿੰਨੇ ਪੈਸੇ ਆਏ ਆ। ਤੁਸੀਂ ਤਾਂ ਸਾਰੇ ਮੇਰੇ ਨਾਲ ਉਦਘਾਟਨਾਂ ਤੇ ਜਾਂਦੇ ਰਹੇ ਹੋ ਤੇ ਪਿਛਲੀ ਸਰਕਾਰ 'ਚ ਵੀ ਦੇਖੋ ਵੀ ਜੇ ਇਕੱਲੇ ਨੀਂਹ ਪੱਥਰ ਰੱਖਿਆ, ਜੇ ਪੰਜ ਵੀ ਉਦਘਾਟਨ ਪੰਜਾਂ ਸਾਲਾਂ 'ਚ ਕੀਤੇ ਹੋਣ। ਹਰਿੰਦਰ ਧਾਲੀਵਾਲ ਮੇਰਾ ਤਿੰਨ ਇਲੈਕਸ਼ਨਾਂ 'ਚ ਕੰਪੇਨ ਮੈਨੇਜਰ ਜਿਹੜਾ ਰਿਹਾ, ਮੇਰਾ ਕਵਰਿੰਗ ਕੈਂਡੀਡੇਟ ਵੀ ਰਿਹਾ। ਮੂਹਰੇ ਇੱਕ ਚਿਹਰਾ ਹੁੰਦਾ, ਪਿੱਛੇ ਇੱਕ ਟੀਮ ਹੁੰਦੀ ਹੈ ਜਿਹੜੀ ਤੁਹਾਡੇ ਕੰਮ ਕਰਦੀ ਹੈ। ਹਰਿੰਦਰ ਧਾਲੀਵਾਲ ਉਹ ਟੀਮ ਦਾ ਜਿਹੜਾ ਹਿੱਸਾ ਸੀ, ਜਿਨ੍ਹਾਂ ਦੇ ਕਰਕੇ ਮੀਤ ਦੋ ਵਾਰੀ ਵਿਧਾਨ ਸਭਾ ਤੇ ਇੱਕ ਵਾਰੀ ਜਿਹੜੀ ਲੋਕ ਸਭਾ ਦੀਆਂ ਪੌੜੀਆਂ ਚੜ੍ਹਿਆ, ਤੇ ਅੱਜ ਉਹ ਅੱਗੇ ਆ ਤੇ ਮੈਂ ਪਿੱਛੇ ਹੋ ਕੇ ਜਿਹੜੀ ਉਹਦੀ
ਤੁਹਾਨੂੰ ਤੁਹਾਨੂੰ ਤਾਂ ਉਹਨਾਂ ਨੇ ਜਿਤਾਤਾ ਤਿੰਨ ਵਾਰੀ, ਇਸ ਵਾਰੀ ਤੁਸੀਂ ਜਿਤਾ ਦੋਗੇ ਇਹਨਾਂ ਨੂੰ?
ਮੈਂ ਐਤਕੀ ਲਾਂਭਾ ਲਾਉਂਗਾ।
ਦੇਖੋ, ਜਿਹੜਾ ਅ, ਗੇੜਾ ਲਾਉਣਾ, ਕੈ- ਕ- ਜਿਹੜੇ ਬੂਥ ਚੈੱਕ ਕਰਨੇ ਕੈਂਡੀਡੇਟ ਜਿਹੜਾ ਇਲੈਕਸ਼ਨ ਪ੍ਰਕਿਰਿਆ ਦਾ ਇਹ ਹਿੱਸਾ ਹੈ। ਤੇ ਹਜੇ ਮੈਂ ਜਿਹੜਾ ਦੌਰਾ ਅੱਜ ਸ਼ੁਰੂ ਕੀਤਾ, ਪਹਿਲਾਂ ਮੈਂ ਆਪਣੀ ਵੋਟ ਪਾ ਕੇ ਆਇਆ, ਪਹਿਲਾਂ ਗੁਰਦੁਆਰਾ ਸਾਹਿਬ ਮੰਦਿਰ 'ਚ ਮੱਥਾ ਟੇਕ ਕੇ ਆਇਆ, ਗਊਸ਼ਾਲਾ ਜਾ ਕੇ ਆਇਆ, ਤੇ ਜਿੱਥੇ ਵੀ ਮੈਂ ਗਿਆ ਤਾਂ ਕਾਫੀ ਅੱਛਾ ਰਿਸਪੌਂਸ ਹੈ, ਜਿਹੜਾ ਅ, ਜੋ ਲੱਗਦਾ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਕਾਂਗਰਸ ਹੈ ਇਹ ਇਹਨੂੰ ਸੀਟ ਨੂੰ ਵੱਡੇ ਮਾਰਜਨ ਨਾਲ ਜਿੱਤੂਗੀ।
ਪੁਲਿਸ ਦੇ ਪ੍ਰਬੰਧ ਕਿੱਦਾਂ ਦੇ ਆ ਜੀ?
ਦੇਖੋ, ਹਜੇ ਫਿਲਹਾਲ ਮੈਨੂੰ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਈ, ਤਾਂ ਜੇ ਹੋ ਸਕਦਾ ਦਿਨੇ ਕੋਈ ਅ, ਜੇ ਕੋਈ ਕੋਈ ਦਿੱਕਤ ਆਊ ਤਾਂ ਅ, ਮੈਂ ਦੱਸੂਗਾ, ਪਰ ਹਜੇ ਤੱਕ ਜੋ ਮੈਨੂੰ ਅਜੇ ਤੱਕ ਅ, ਪ੍ਰਸ਼ਾਸਨ ਦੀ ਜਾਂ ਕੋਈ ਪੁਲਿਸ ਦੀ ਕੋਈ ਇਸ ਤਰ੍ਹਾਂ ਦੀ ਮੈਨੂੰ ਕੰਪਲੇਂਟ ਨਹੀਂ ਵੀ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਕੋਈ ਉਨੀ ਇੱਕੀ ਕੀਤੀ ਹੋਵੇ, ਠੀਕ ਹੈ। ਤੇ ਜਿਹੜਾ ਅ, ਦਿਨੇ ਹੋ ਸਕਦਾ ਸਰਕਾਰ ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕਰੇ, ਜਿਵੇਂ ਕੱਲ੍ਹ ਸਾਡੇ ਕੁਛ ਜਿਹੜੇ ਹੈਗੇ ਆ, ਹਾਂ, ਜਿਹੜੇ ਜਿਹੜੇ ਬੰਦੇ ਸਾਡੇ ਬੂਥ 'ਤੇ ਜਿਨ੍ਹਾਂ ਨੇ ਬੈਠਣਾ ਸੀ, ਉਹਨਾਂ ਨੂੰ ਇੱਥੋਂ ਪੁਲਿਸ ਚੱਕ ਕੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ।
ਰਾਤ ਮਸਲਾ ਸਾਹਮਣੇ ਆਇਆ ਸੀ।
ਭਾਵੇਂ ਚਲੋ ਸਾਡੇ ਦਬਾਅ, ਸਾਡੇ ਰੌਲਾ ਪਾਉਣ 'ਤੇ ਉਹਨਾਂ ਨੂੰ ਛੱਡ ਦਿੱਤਾ, ਪਰ ਜਿਹੜਾ ਅਮ, ਉਹ ਸਰਕਾਰ ਦੇ ਦਬਾਅ ਹੇਠ ਪੁਲਿਸ ਨੇ ਜ਼ਰੂਰ ਉਹ ਮੈਂ ਕਹਿੰਦਾ ਵੀ ਗਲਤ ਕੰਮ ਕੀਤਾ। ਪਰ ਜੇ ਇੱਥੇ ਹੁਣ ਵੀ ਕੋਈ ਇਸ ਤਰ੍ਹਾਂ ਦੀ ਕੋਈ ਅਮ, ਕਿਤੇ ਕੋਈ ਕੰਪਲੇਂਟ ਆਊ ਤਾਂ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ, ਅਸੀਂ ਉਹ ਲੜਾਈ ਲੜਾਂਗੇ।
ਲੋਕਾਂ ਨੇ ਮਨ ਬਣਾ ਲਿਆ ਕਿ ਸਾਡਾ ਪੁੱਤ ਆ, ਸਾਡਾ ਵੀਰ ਆ, ਸਾਡਾ ਭਰਾ। ਜੇ ਬਰਨਾਲੇ ਦਾ ਵਿਕਾਸ ਹੋ ਸਕਦਾ ਤਾਂ ਕੇਵਲ ਸਿੰਘ ਢਿੱਲੋਂ ਇਹਨਾਂ ਦਾ ਪੁੱਤ ਹੀ ਕਰੇਗਾ, ਇਹਨਾਂ ਦਾ ਵੀਰ ਕਰੇਗਾ, ਇਹਨਾਂ ਦਾ ਭਰਾ ਕਰੇਗਾ, ਕਿ ਅਸੀਂ ਇੱਥੋਂ ਦੇ ਹੀ ਆ। ਸਾਡੀ ਕਿਸੇ ਨੇ ਸਾਰ ਨਹੀਂ ਸੀ ਲਈ, ਸਾਡਾ ਜ਼ਿਲ੍ਹਾ ਨਹੀਂ ਸੀ ਬਣਾਇਆ। ਅਸੀਂ ਇੱਕ ਛੋਟੇ ਜਿਹੇ ਹਰੇਕ ਜਗ੍ਹਾ ਤਹਿਸੀਲ 'ਚ ਬੈਠੇ ਸੀਗੇ। ਅਸੀਂ ਜ਼ਿਲ੍ਹੇ ਬਣਾਏ, ਅੰਡਰ ਬ੍ਰਿਜ, ਓਵਰ ਬ੍ਰਿਜ, ਅਸੀਂ ਜਿਹੜਾ ਸੀਵਰ ਟਰੀਟਮੈਂਟ ਪਲਾਂਟ, ਅਸੀਂ ਇੱਕ ਬਹੁਤ ਵੱਡਾ ਹਸਪਤਾਲ ਲੈ ਕੇ ਆਏ ਸੀ। ਇਹ ਨਿਕੰਮੀ ਸਰਕਾਰ ਨੇ ਸਾਡਾ ਹਸਪਤਾਲ ਨਹੀਂ ਬਣ ਦਿੱਤਾ। ਸਾਡੇ ਲੋਕਾਂ ਨਾਲ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ, ਪਰ ਲੋਕ ਇਹਦਾ ਮੂੰਹ ਤੋੜ ਕੇ ਜਵਾਬ ਦੇਣਗੇ।
ਲੱਗਦਾ ਢਿੱਲੋਂ ਸਾਹਿਬ ਵੀ ਜਿਹੜਾ ਕਮਲ ਦਾ ਫੁੱਲ ਜੇ ਬਰਨਾਲੇ ਦੇ ਵਿੱਚ ਖਿਲੇਗਾ ਤਾਂ ਉਹ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਰੱਖੇਗਾ?
ਪੱਕਾ ਹੰਡਰਡ ਪਰਸੈਂਟ ਰਾਜੀ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਇਹ ਪੱਥਰ ਤੇ ਲਕੀਰ ਆ। ਲੋਕਾਂ ਨੇ ਮਨ ਬਣਾ ਲਿਆ ਕਿ ਦੱਬ ਕੇ ਵੋਟਾਂ ਕਮਲ ਦੇ ਫੁੱਲ ਨੂੰ ਪਾਉਣਗੇ ਔਰ ਤੇਈ ਤਰੀਕ ਨੂੰ ਬਰਨਾਲੇ ਤੋਂ ਕਮਲ ਦਾ ਫੁੱਲ ਖਿਲੇਗਾ ਔਰ ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਨੀਂਹ ਪੱਥਰ ਤੇਈ ਤਰੀਕ ਨੂੰ ਬਰਨਾਲੇ ਤੋਂ ਰੱਖੀ ਜਾਏਗੀ।
ਬਾਠ
ਬਾਠ ਸਾਹਿਬ, ਅੱਜ ਅੱਜ ਸਾਰੇ ਕਿਤੇ ਬੂਥ ਲਾਏ ਗਏ ਨੇ, ਜਿਵੇਂ ਚੈਲੰਜ ਕਰ ਰਹੀ ਸੀ ਬੂਥ ਨਹੀਂ ਲੱਗਣੇ।
ਸਾ- ਦੇਖੋ ਜੀ, ਬੂਥ ਵੀ ਲੱਗਣਗੇ ਤੇ ਵੋਟ ਵੀ ਪਊਗੀ, ਕਿਉਂਕਿ ਗੁਰਦੀਪ ਬਾਠ ਲੋਕਾਂ ਦੇ ਦਿਲਾਂ 'ਚ ਵਸਦਾ। ਸੋ ਇਕੱਲਾ ਕਾਗਜ਼ ਉਹਨਾਂ 'ਤੇ ਪਰਚੇ ਲਾਉਣ ਨਾਲ, ਕੰਧਾਂ 'ਤੇ ਪਰਚੇ ਲਾਉਣ ਨਾਲ ਕੁਝ ਨਹੀਂ ਹੁੰਦਾ। ਉਹ ਹੋ ਸਕਦਾ ਇਹਨਾਂ ਦੇ ਵੱਧ ਹੋਣ, ਕਿਉਂਕਿ ਮੈਂ ਤਾਂ ਮੇਰੇ ਕੋਲ ਤਾਂ ਰਿਸੋਰਸਿਸ ਨਹੀਂ ਕੋਈ, ਮੈਂ ਤਾਂ ਆਮ ਜਿਹਾ ਬੰਦਾ, ਸੋ ਉਹ ਚੀਜ਼ਾਂ ਮੇਰੇ ਕੋਲ ਨਹੀਂ ਹੈਗੀਆਂ। ਪਰ ਗੁਰਦੀਪ ਬਾਠ ਆ ਜਿਹੜਾ ਲੋਕਾਂ ਦੇ ਦਿਲਾਂ 'ਚ ਵਸਦਾ ਤੇ ਲੋਕ ਇਸ ਗੱਲ ਦਾ ਸਬੂਤ ਆ ਜਿਹੜਾ ਤੇਈ ਤਰੀਕ ਨੂੰ ਆਪਾਂ ਨੂੰ ਦੇ ਦੇਣ।
ਅੱਜ ਹੀ ਤੁਸੀਂ।
ਭਾਵੇਂ ਸਰਕਾਰੀ ਤੰਤਰ ਦਾ ਕਾਫੀ ਜਿਹੜਾ ਪ੍ਰਭਾਵ ਵੀ ਰਿਹਾ, ਮਤਲਬ ਉਸ ਚੀਜ਼ ਦਾ ਪ੍ਰੈਸ਼ਰ ਵੀ ਰਿਹਾ, ਪਰ ਗੁਰਦੀਪ ਬਾਠ ਦੇ ਸਮਰਥਕ ਜਾਂ ਗੁਰਦੀਪ ਬਾਠ ਆਪ ਕਿਸ ਤਰ੍ਹਾਂ ਤਸਵੀਰ ਜਿਹੜੀ ਉਹ ਸਾਹਮਣੇ ਆਈ?
ਦੇਖੋ, ਸਰਕਾਰਾਂ ਜ਼ੋਰ ਲਾਉਂਦੀਆਂ ਨੇ ਜੀ, ਲਾਇਆ ਗਿਆ। ਕੱਲ੍ਹ ਵੀ ਸਾਡਾ ਰੋਡ ਸ਼ੋਅ ਰੋਕ, ਪਰਸੋਂ ਸਾਡਾ ਰੋਡ ਸ਼ੋਅ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਉਹ ਚੀਜ਼ਾਂ ਵੀ ਦੇਖੋ ਲੋਕਾਂ ਦੀ ਕਚਹਿਰੀ 'ਚ ਨੇ, ਲੋਕ ਸਾਰਾ ਕੁਛ ਲੋਕ ਭਲੀ ਭਾਂਤੀ ਜਾਣਦੇ ਆ, ਲੋਕ ਬਹੁਤ ਇੰਟੈਲੀਜੈਂਟ ਨੇ, ਬਹੁਤ ਸਮਝਦਾਰ ਨੇ, ਬਹੁਤ ਸਮਝਦਾਰੀ ਨਾਲ ਲੋਕ ਨੇ ਜਿਹੜੇ ਵੋਟ ਕਰਦੇ ਨੇ। ਸੋ ਲੋਕਾਂ ਨੂੰ ਸਾਰਾ ਕੁਛ ਪਤਾ। ਗੁਰਦੀਪ ਬਾਠ ਦੀ ਸਭ ਤੋਂ ਵੱਡੀ ਲੜਾਈ ਹੈ ਜਿਹੜੀ ਬਰਨਾਲੇ 'ਚ ਹੋ ਰਹੀ ਕਰਪਸ਼ਨ ਨਾਲ ਆ, ਬਰਨਾਲੇ 'ਚ ਹੋ ਰਹੀ ਘੂਸਖੋਰੀ ਨਾਲ ਆ, ਬਰਨਾਲੇ ਦੀ ਜਿਹੜੀ ਮਤਲਬ ਕਿ ਕਰਪਸ਼ਨ ਆ ਜਿਹੜੀ ਬਰਨਾਲੇ 'ਚ ਹੋ ਰਹੀ ਆ ਉਹਦੇ ਨਾਲ ਮੇਰੀ ਲੜਾਈ ਆ, ਬਰਨਾਲੇ ਦੀਆਂ ਮੁਸ਼ਕਲਾਂ ਨਾਲ ਮੇਰੀ ਲੜਾਈ ਆ, ਬਰਨਾਲੇ ਦੀ ਜਿਹੜੀ ਡਿਵੈਲਪਮੈਂਟ ਰੁਕੀ ਪਈ ਆ ਉਹਦੇ ਨਾਲ ਮੇਰੀ ਲੜਾਈ ਆ, ਮੇਰੀ ਕਿਸੇ ਪਾਰਟੀ ਨਾਲ ਕੋਈ ਲੜਾਈ।
ਠੀਕ ਹੈ।